ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਲਬਰਟ ਦੂਆ ਜਿੰਦਾਬਾਦ, ਜਿੰਦਾਬਾਦ। ਐਲਬਰਟ ਦੂਆ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਾਤਾ ਜੀ ਖੜ ਜਾਓ, ਮਾਤਾ ਜੀ ਖੜ ਜਾਓ, ਮਾੜਾ ਨਾਲ ਖੜ ਜਾਓ।
ਉਹਨਾਂ ਨੂੰ ਹਾਰ ਪਾਣਾ, ਉਹਨਾਂ ਨੂੰ ਪਾਣਾ ਉਹਨਾਂ ਨੇ, ਹਾਂ, ਲੇਡੀਜ਼ ਨੇ ਉਹਨੂੰ ਪਾਣਾ।
ਆ ਦੇਖੋ ਗੱਲ।
ਇਹ ਮੀਟਿੰਗ ਕੀਤੀ। ਅੱਜ ਗੱਲ ਕੀਤੀ ਜਾਵੇ, ਬਹੁਤ ਵੱਡੀਆਂ ਵੱਡੀਆਂ ਪਾਰਟੀਆਂ ਕਰਦੇ ਸੀ ਤੇ ਜਦੋਂ ਇਹ ਜਵਾਹਰ ਨਗਰ ਕੈਂਪ ਵਸਿਆ ਤਾਂ ਮੇਰੇ ਡੈਡ ਇੱਥੇ ਹੀ ਹੁੰਦੇ ਸੀ ਇਸੇ ਏਰੀਏ 'ਚ, ਕਿਉਂਕਿ ਬੱਸ ਸਟੈਂਡ ਬਿਲਕੁਲ ਨਾਲ ਹੁੰਦਾ ਸੀ। ਅਸੀਂ ਛੋਟੇ ਛੋਟੇ ਇੱਥੇ ਖੇਡਦੇ ਰਹੇ ਤੇ ਇੱਥੇ ਹੀ ਰਹੇ ਆ। ਪਿੱਛੇ
ਦੋਨੋਂ ਜਣੇ ਬਿਜ਼ਨਸ ਇਕੱਠੇ ਕਰਦੇ ਨੇ, ਚਾਹੇ ਉਹ ਕਾਂਗਰਸ ਦਾ ਕੈਂਡੀਡੇਟ ਆ, ਚਾਹੇ ਆਮ ਆਦਮੀ ਦਾ ਕੈਂਡੀਡੇਟ ਆ, ਇਹਨਾਂ ਦੇ ਬਿਜ਼ਨਸ ਸਾਂਝੇ ਨੇ। ਉਦਾਂ ਹੀ ਇਹ ਕਹਿੰਦੇ ਚਾਹੇ ਤੂੰ ਸਾਨੂੰ ਕਿਹਾ ਜਾਂਦਾ ਹੈ ਜਦੋਂ ਵੀ ਪੰਜ ਸਾਲ ਬਾਅਦ ਆਉਂਦੇ ਆ।
ਦੁਬਾਰਾ ਆਪਣਾ ਨਾਮ ਤੋਂ।
ਸਾਰਿਆਂ ਨੂੰ ਗੁੱਡ ਈਵਨਿੰਗ। ਮੇਰਾ ਨਾਮ ਮਲੀਸ਼ਾ ਹੈ ਤੇ ਜਿੱਦਾਂ ਹੀ ਮੇਰੇ ਡੈਡ ਨੇ ਕਿਹਾ ਹੈ ਕਿ ਅਸੀਂ ਜਲਦੀ ਲੀਗਲ ਸਰਵਿਸ ਸ਼ੁਰੂ ਕਰਾਂਗੇ, ਫ੍ਰੀ ਲੀਗਲ ਸਰਵਿਸਿਜ਼, ਤੇ ਉਹਦੇ ਲਈ ਤੁਸੀਂ ਜਦੋਂ ਮਰਜ਼ੀ ਚੌਵੀ ਸੱਤ ਸਾਡੇ ਘਰ ਜਨਤਾ ਦਾ ਦਫ਼ਤਰ ਬਣਿਆ ਹੈ ਜੋ ਚੌਵੀ ਇੰਟੂ ਸੱਤ ਖੁੱਲ੍ਹਾ ਹੈ, ਤੇ ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ ਤੇ ਤੁਹਾਨੂੰ ਹਮੇਸ਼ਾ ਅਸੀਂ ਗਾਈਡੈਂਸ ਪ੍ਰੋਵਾਈਡ ਕਰਾਂਗੇ ਜਾਂ ਤੁਹਾਨੂੰ ਜਿਸ ਕਿਸੇ ਕਿਸੇ ਚੀਜ਼ ਦੀ ਵੀ ਜ਼ਰੂਰਤ ਹੋਏਗੀ, ਉਹ ਅਸੀਂ ਪੱਕਾ ਟਰਾਈ ਕਰਾਂਗੇ ਕਿ ਅਸੀਂ ਤੁਹਾਨੂੰ ਤੁਹਾਡੀ ਉਹ ਗੱਲ ਸੁਣ ਕੇ ਤੁਹਾਨੂੰ ਪ੍ਰੋਵਾਈਡ ਕਰਵਾ ਸਕੀਏ। Thank you.
M L A ਨਹੀਂ ਬਣਨਾ, ਤੁਸੀਂ ਮੈਨੂੰ ਆਪਣੇ ਹਲਕੇ ਦਾ ਕੌਂਸਲਰ ਸਮਝ ਕੇ ਕੰਮ ਲੈਣਾ ਹੈ। ਕਦੀ ਵੀ ਇਦਾਂ ਨਹੀਂ ਹੋਏਗਾ ਕਿ ਤੁਸੀਂ ਮੈਨੂੰ ਫੋਨ ਕਰੋ ਵੀ ਐਲਬਰਟ, ਸਾਨੂੰ ਇਹ ਜ਼ਰੂਰਤ ਹੈ। ਕਿਸੇ ਨੂੰ ਐਮਐਲਏ ਨਹੀਂ ਬਣਨਾ, ਤੁਸੀਂ ਮੈਨੂੰ ਆਪਣੇ ਹਲਕੇ ਦਾ ਕੌਂਸਲਰ ਸਮਝ ਕੇ ਕੰਮ ਲੈਣਾ ਹੈ। ਕਦੀ ਵੀ ਇਦਾਂ ਨਹੀਂ ਹੋਏਗਾ ਕਿ ਤੁਸੀਂ ਮੈਨੂੰ ਫੋਨ ਕਰੋ ਵੀ ਐਲਬਰਟ, ਸਾਨੂੰ ਇਹ ਜ਼ਰੂਰਤ ਹੈ ਕਿਸੇ ਨੂੰ।
ਮੈਂ ਥੋੜਾ ਜਿਹਾ ਆਪਣੇ ਮਾਮੀ ਜੀ ਹੁਣੀ, ਕਿਉਂਕਿ ਮੇਰੇ ਇੱਥੇ ਨਾਨਕੇ ਸੀ ਬਾਊ ਮਾਮਾ ਜੀ, ਜਿਨ੍ਹਾਂ ਨੂੰ ਕੀ ਕਹਿੰਦੇ ਸੀ, ਅੱਜ ਮੈਂ ਆਪਣੇ ਵੈਸਟ ਹਲਕੇ ਦੇ ਜਵਾਹਰ ਨਗਰ ਕੈਂਪ ਦੇ ਵਿੱਚ ਆਇਆ ਆ, ਜਿੱਥੇ ਕਿ ਮੈਂ ਭਾਈਚਾਰੇ ਦੇ ਇੱਥੇ ਵਸਦੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਨੇ ਤੇ ਜਿਹੜੀਆਂ ਕਾਫੀ ਸਮੇਂ ਤੋਂ ਲੰਬਿਤ ਚੱਲੀਆਂ ਆ ਰਹੀਆਂ ਨੇ, ਜਿਹਦੇ ਵਿੱਚ ਇਲਾਕੇ ਦੀ ਸਫਾਈ, ਇਲਾਕੇ ਦੀ ਬੇਰੁਜ਼ਗਾਰੀ ਅਤੇ ਜਦੋਂ ਹੱਕ ਮੰਗਣ ਜਾਂਦੇ ਆ ਵੋਟ ਪਾ ਕੇ ਤੇ ਇਹਨਾਂ ਨੂੰ ਨਕਾਰ ਦਿੱਤਾ ਜਾਂਦਾ ਆ।
ਬਾਬੂ ਰਾਮ ਜੀ,
ਤੇ ਅੱਜ ਇਹਨਾਂ ਦੇ ਵਿੱਚ ਹੈ ਤੇ ਬਹੁਤ ਅੱਛਾ ਲੱਗਿਆ ਜੋ ਇਹਨਾਂ ਨੇ ਪਿਆਰ ਤੇ ਸਾਥ ਦਿੱਤਾ ਆ ਉਹਦੇ ਲਈ। ਏਜੰਡੇ ਬਸ ਇਦਾਂ ਦੇ ਹੀ ਆ ਜੀ, ਅੱਜ ਜਿਹੜੇ ਉੱਨੀ ਸੌ ਸੰਤਾਲੀ ਤੋਂ ਏਜੰਡੇ ਚੱਲਦੇ ਆਏ ਆ। ਸਭ ਤੋਂ ਪਹਿਲਾਂ ਤਾਂ ਮੈਂ ਐਜੂਕੇਸ਼ਨ ਦੀ ਗੱਲ ਕਰੂੰਗਾ, ਜਿਹੜੀ ਕਿ ਹਰ ਸਾਲ ਇਹ ਐਡਮਿਸ਼ਨ ਫੀਸ ਬੱਚਿਆਂ ਨੂੰ ਲੱਗਦੀ ਹੈ ਵੀ ਆਉਂਦੇ ਹੀ ਮੈਂ ਉਹ ਬੰਦ ਕਰਾਉਣੀ ਹੈ। ਦੂਸਰਾ, ਜੇ ਸਰਕਾਰੀ ਜੌਬਸ ਨਹੀਂ ਦੇ ਸਕਿਆ ਤੇ ਮੈਂ ਪਾਲਿਸੀਸ ਇੱਦਾਂ ਦੀਆਂ ਹੈਗੀਆਂ ਨੇ, ਇੱਦਾਂ ਦੇ ਥਿੰਕ ਟੈਂਕ ਨੇ ਕਿ ਅਸੀਂ ਹਰ ਘਰ ਦੇ ਵਿੱਚ ਰੁਜ਼ਗਾਰ ਦੇਵਾਂਗੇ ਜਨਰੇਟ ਕਰਕੇ, ਤਾਂ ਕਿ ਹਰ ਘਰ ਦਾ ਨਿਰਵਾਹ ਹੋ ਸਕੇ, ਪਾਲਣ ਪੋਸ਼ਣ ਹੋ ਸਕੇ। ਤੇ ਇਹਦੇ ਨਾਲ ਨਾਲ ਹੀ ਇੱਕ ਮੈਂ ਜਿਹੜਾ ਲੋਨ ਆ, ਬੈਂਕਾਂ ਦਾ ਲੋਨ ਆ, ਕਿ ਉਹ ਹਰ ਵਸਨੀਕ ਦੇ ਲਈ, ਜਿਹੜਾ ਵੋਟਰ ਹੈ ਉਹਦੇ ਲਈ ਈਜ਼ੀ ਹੋ ਜਾਏ, ਤਾਂ ਕਿ ਉਹ ਆਪਣੇ ਬੱਚਿਆਂ ਦੀ ਐਜੂਕੇਸ਼ਨ ਦਵਾ ਸਕਣ। ਅਤੇ ਉਹਦੇ ਨਾਲ ਨਾਲ ਹੀ ਉਹ ਆਪਣੇ ਬਜ਼ੁਰਗਾਂ ਦਾ ਇਲਾਜ ਕਰ ਸਕਣ, ਬੱਚਿਆਂ ਦੇ ਵਿਆਹ ਕਰ ਸਕਣ ਤੇ ਜੋ ਜੋ ਉਹਨਾਂ ਦੇ ਫੰਡਾਮੈਂਟਲ ਰਾਈਟਸ ਨੇ ਉਹਨਾਂ ਨੂੰ ਦਿਲਾ ਸਕਣ।
ਸਰ, ਲੋਕੀ ਵਾਅਦਾ ਤਾਂ ਕਰ ਲੈਂਦੇ ਨੇ ਕਿਉਂਕਿ ਜਿੱਤਣ ਤੋਂ ਬਾਅਦ ਕੋਈ ਸੁਣਵਾਈ ਨਹੀਂ ਕਰਦੇ ਹੈਗੇ। ਤੁਸੀਂ
ਮੈਂ ਤਾਂ ਰਿਹਾ ਹੀ ਇਹਨਾਂ ਦੇ ਵਿੱਚ ਆ, ਇਹਨਾਂ ਦੇ ਲਈ ਆ ਤੇ ਇਹਨਾਂ ਦੇ ਲਈ ਸੀਗਾ। ਅੱਗੇ ਵੀ ਜਿਹੜਾ ਮੇਰੇ ਤੱਕ ਪਹੁੰਚਿਆ, ਉਹਨਾਂ ਦੇ ਕੰਮ ਚੱਲਦੇ ਆਏ ਆ। ਮੈਂ ਤਾਂ ਵਾਅਦਾ ਕਰਦਾ ਹੀ ਨਹੀਂ, ਕਿਉਂਕਿ ਮੈਂ ਤਾਂ ਨਿਭਾਉਂਦਾ ਹੀ ਆਇਆ ਤੇ ਅੱਗੇ ਵੀ ਨਿਭਾਉਂਦੇ ਰਹਿਣਾ। ਅੱਜ ਮੈਂ ਆਪਣੀ ਮਰਜ਼ੀ ਦੇ ਲਈ ਕੰਟੈਸਟ ਨਹੀਂ ਕਰ ਰਿਹਾ, ਕਿਉਂਕਿ ਇਹਨਾਂ ਦੀ ਸਾਰਿਆਂ ਦੀ ਮੰਗ ਹੈ ਕਿ ਐਲਬਰਟ ਦੂਆ ਕੰਟੈਸਟ ਕਰੇ ਤੇ ਉਹ ਕੰਟੈਸਟ ਕਰ ਰਿਹਾ ਹੈ।
ਸਰ, ਤੁਹਾਡੇ ਵੱਲੋਂ ਕਿਹਾ ਗਿਆ ਬੇਟੀ ਨੇ ਲਾ ਕੀਤਾ ਵਾ ਤੇ ਉਹਨਾਂ ਵੱਲੋਂ ਵੀ ਸੁਵਿਧਾਵਾਂ ਜਿਹੜੀਆਂ ਕਈ ਤਰ੍ਹਾਂ ਦੀਆਂ ਦਿੱਤੀਆਂ ਜਾਊਗੀਆਂ।
ਕਿੱਦਾਂ ਕਿੱਦਾਂ?
ਤੁਸੀਂ ਦੱਸਿਆ ਵੀ ਅੱਜ ਬੇਟੀ ਨੇ ਲਾ ਕੀਤਾ ਵਾ, ਉਹਨਾਂ ਵੱਲੋਂ ਵੀ ਸੁਵਿਧਾ ਜਿਹੜੀਆਂ ਜ਼ਰੂਰਤਮੰਦ ਪਰਿਵਾਰਾਂ ਨੂੰ।
ਹਾਂਜੀ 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 ਉਹ ਇਦਾਂ ਵੀ ਬੇਟੀ ਨੇ ਲਾਅ ਕੀਤਾ ਹੈ ਤੇ ਹੋਰ ਵੀ ਮੇਰੇ ਸਰਕਲ ਦੇ ਵਿੱਚ ਜਿੰਨੇ ਐਡਵੋਕੇਟਸ ਨੇ, ਉਹ ਰਲ ਕੇ ਇਹ ਮੁਹਿੰਮ ਚਲਾਉਣਗੇ ਕਿ ਜਿਹੜੇ ਵੀ ਜ਼ਰੂਰਤਮੰਦ ਲੋਕ ਨੇ, ਮਿਡਲ ਕਲਾਸ ਤੋਂ ਨੇ, ਇਕਨੋਮਿਕਲ ਵੀਕਰ ਸੈਕਸ਼ਨ ਹੈ, ਕਿ ਜਿਨ੍ਹਾਂ ਨੂੰ ਨੌਲੇਜ ਨਹੀਂ ਹੈ, ਅਵੇਅਰ ਨਹੀਂ ਹੈ, ਉਹਨਾਂ ਨੂੰ ਅਵੇਅਰ ਕਰਕੇ ਕਾਨੂੰਨੀ ਸਲਾਹ ਦਿੱਤੀ ਜਾਏਗੀ ਤੇ ਉਹ ਬਿਲਕੁਲ ਹੀ ਮੁਫਤ ਹੋਏਗੀ।
ਵੋਟਰਾਂ ਨੂੰ ਕੀ ਅਪੀਲ ਕਰਦੇ ਹੋ?
ਵੋਟਰਾਂ ਨੂੰ ਮੈਂ ਇਹੀ ਅਪੀਲ ਕਰਦਾ ਹਾਂ ਕਿ ਉਹ ਜਾਣਦੇ ਆ ਕਿ ਹਰ ਪਾਰਟੀ ਨੇ ਆ ਕੇ ਝੂਠਾ ਲਾਰਾ ਲਾਇਆ। ਜੇ ਅਸੀਂ ਅੱਜ ਆਮ ਆਦਮੀ ਦੀ ਵੀ ਗੱਲ ਕਰਾਂਗੇ, ਇਮੋਸ਼ਨਸ ਕੈਸ਼ ਕਰ ਲੀਆਂ ਗਈਆਂ ਨੇ। ਉਹ ਕੀ ਕੀਤੀਆਂ ਗਈਆਂ ਨੇ ਵੀ ਜਿਹੜਾ ਸਾਈਨ ਬਣਾਇਆ, ਉਹ ਇਸ ਲਈ ਬਣਾਇਆ ਸੀ ਕਿ ਕਰਪਸ਼ਨ ਫ੍ਰੀ ਹੋਏਗਾ ਸਾਰਾ ਸਿਸਟਮ। ਅੱਜ ਓਨੀ ਹੀ ਕਰਪਸ਼ਨ ਪੀਕ ਦੇ ਉੱਤੇ ਹੈ ਤੇ ਜਿਹੜੀਆਂ ਜਿਹੜੀਆਂ ਗੱਲਾਂ ਕਰਕੇ ਪਾਰਟੀ ਹੋਂਦ ਦੇ ਵਿੱਚ ਆਈ ਸੀ ਵੀ ਵੀਆਈਪੀ ਕਲਚਰ ਖਤਮ ਕਰ ਦੇਣਾ ਆ, ਵੀ ਅਸੀਂ ਆਪ ਜਾਇਆ ਕਰਾਂਗੇ, ਓਨਾ ਹੀ ਜਦ ਹੋ ਜ਼ਿਆਦਾ ਹੋ ਗਿਆ ਤੇ ਬੈਰੀਕੇਡਸ ਵੱਧ ਹੋ ਗਏ ਨੇ। ਆਮ ਬੰਦੇ ਦੀ ਅਪਰੋਚ ਤੋਂ ਇਹਨਾਂ ਦੇ ਲੀਡਰ ਇਹ ਖੁਦ ਸਾਰੇ ਹੀ ਬਹੁਤ ਦੂਰ ਨੇ। ਅੱਜ ਆ ਕੇ ਸਾਡੇ ਲੁਧਿਆਣੇ ਨੂੰ ਠੱਗਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਗੱਲ ਜੱਗ ਜ਼ਾਹਰ ਹੈ ਕਿ ਇਹ ਇਲੈਕਸ਼ਨ ਦੇ ਵਿੱਚ ਕਿਉਂ ਇੱਕ ਵਲੰਟੀਅਰ ਨੂੰ ਕੈਂਡੀਡੇਟ ਨਹੀਂ ਬਣਾਇਆ ਗਿਆ ਤੇ ਜਿਹੜੇ ਪਹਿਲਾਂ ਹੀ ਰਾਜ ਸਭਾ ਮੈਂਬਰ ਨੇ ਉਹਨਾਂ ਨੂੰ ਉਤਾਰਿਆ ਗਿਆ, ਤਾਂ ਕਿ ਦਿੱਲੀ ਵਾਲਿਆਂ ਦਾ ਰਾਹ ਸਿੱਧਾ ਹੋ ਸਕੇ। ਅੱਜ ਪੰਜਾਬ ਦੇ ਵਿੱਚ ਕੀ ਗੱਲ, ਪੰਜਾਬ ਦੇ ਕੈਪੇਬਲ ਲੀਡਰ ਖਤਮ ਹੋ ਗਏ ਨੇ ਕਿ ਪੰਜਾਬ ਦੇ ਵਿੱਚ ਇੱਕ ਬਾਹਰੋਂ ਲਿਆ ਕੇ ਦੂਜੇ ਸੂਬਿਆਂ ਦੇ ਉੱਤੇ ਉਹਨਾਂ ਦੇ ਸਿਰ ਤੇ ਬਿਠਾਏ ਗਏ ਨੇ? ਅਸੀਂ ਇਹ ਨਹੀਂ ਕਹਿੰਦੇ ਵੀ ਨਹੀਂ ਹੋਣੇ ਚਾਹੀਦੇ, ਪਰ ਜਦ ਪੰਜਾਬ ਹੈ, ਪੰਜਾਬ ਦੇ ਲੋਕੀ ਆ, ਉਹਨਾਂ ਨੂੰ ਮੌਕਾ ਦੇਣਾ ਚਾਹੀਦਾ ਸੀ। ਇਹ ਆਮ ਬੰਦੇ ਦੇ ਨਾਂ ਦੇ ਉੱਤੇ ਬਣ ਕੇ ਆਈ ਸਰਕਾਰ ਆ, ਇਹਨਾਂ ਨੇ ਧੋਖਾ ਕੀਤਾ ਆ, ਠੱਗਿਆ ਆ ਤੇ ਲੋਕ ਉਹਦਾ ਮੂੰਹ ਤੋੜ ਜਵਾਬ ਦੇਣਗੇ।
ਆਮ ਆਦਮੀ ਪਾਰਟੀ ਵੱਲੋਂ ਪਹਿਲਾਂ ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਏ ਦੀ ਗੱਲ ਕਰਕੇ ਕਿਹਾ ਗਿਆ ਸੀਗਾ, ਕਿਵੇਂ ਦੇਖਦੇ ਹੋ, ਹੁਣ ਤੱਕ ਪੂਰਾ ਨਹੀਂ ਹੋਇਆ?
ਹਾਂਜੀ, ਸਾਡੀਆਂ ਭੈਣਾਂ ਨੂੰ ਇਹਨਾਂ ਨੇ, ਮਾਵਾਂ ਨੂੰ ਇਹ ਲਾਰਾ ਲਾਇਆ ਸੀ ਕਿ ਹਰ ਭੈਣ ਨੂੰ ਇੱਕ ਹਜ਼ਾਰ ਰੁਪਈਆ ਦਿੱਤਾ ਜਾਏਗਾ ਤੇ ਉਹ ਇੰਨੀ ਆਸ਼ਾ ਉਮੀਦ ਰੱਖਦੇ ਨੇ, ਉਹ ਆਪਣੇ ਆਰਾਮ ਨਾਲ ਖਾਤਿਆਂ 'ਚ ਬੈਂਕ ਵਾਲਿਆਂ ਨੂੰ ਕਾਲ ਕਰਕੇ ਪੁੱਛਦੇ ਨੇ। ਕਈ ਲੋਕ ਬੈਂਕਾਂ 'ਚ ਜਾ ਕੇ ਪੁੱਛਦੇ ਵੀ ਸਾਡਾ ਹਜ਼ਾਰ ਰੁਪਇਆ ਆ ਗਿਆ। ਉਹ ਇਸੇ ਆਸ ਦੇ ਨਾਲ ਵਿਚਾਰੇ ਲੰਬਿਤ ਰਹਿੰਦੇ ਨੇ ਤੀਹ ਤਰੀਕ ਤੱਕ, ਇਕੱਤੀ ਤਰੀਕ ਤੱਕ, ਅਠਾਈ ਤਰੀਕ ਤੱਕ, ਮਹੀਨਿਆਂ ਦੀਆਂ ਅਲੱਗ-ਅਲੱਗ ਤਰੀਕ ਵੀ ਕਿਤੇ ਆ ਤਾਂ ਨਹੀਂ। ਉਹ ਅੱਜ ਤੱਕ ਤਿੰਨ ਸਾਲਾਂ 'ਚ ਨਹੀਂ ਆਇਆ ਤੇ ਅੱਗੇ ਕੀ ਆਣਾ। ਅੱਜ ਤਾਂ ਇਹ ਵੀ ਲਾਰੇ ਨਾਲ ਇਹਨਾਂ ਨੇ ਸੁਣਿਆ, ਕਹਿੰਦੇ ਹੁਣ ਪੰਜਾਹ ਪੰਜਾਹ ਹਜ਼ਾਰ ਆਏਗਾ। ਇਹ ਲੋਕਾਂ ਦੇ ਜਜ਼ਬਾਤਾਂ ਦੇ ਨਾਲ ਮਜ਼ਾਕ ਕਰ ਰਹੇ ਨੇ। ਇਹ ਮਜ਼ਾਕ ਇਹਨਾਂ ਨੂੰ ਐਤਕੀ ਭਾਰਾ ਪੈਣਾ ਆ। ਜਿੰਨੇ ਮਰਜ਼ੀ ਸਬਜ਼ ਬਾਗ ਦਿਖਾ ਲੈਣ, ਲੋਕ ਇਹਨਾਂ ਤੋਂ ਉੱਤੇ ਉੱਠ ਚੁੱਕੇ ਆ ਤੇ ਲੋਕਾਂ ਨੇ ਅੱਜ ਚੇਂਜ ਲਿਆਣਾ ਤੇ ਆਪਣੇ ਕੈਂਡੀਡੇਟ ਲੈ ਕੇ ਆਣੇ ਨੇ।
ਡੀ ਜ਼ੋਨ ਦੇ ਵਿੱਚ ਇੱਕ ਭਾਈਚਾਰੇ ਨਾਲ ਧੱਕਾ ਹੋਇਆ, ਕਿਵੇਂ
ਉਹ ਭਾਈਚਾਰੇ ਨਾਲ ਜਿਹੜਾ ਧੱਕਾ ਹੋਇਆ, ਉਹ ਆਪਣੀਆਂ ਮੰਗਾਂ ਦੇ ਲਈ ਗਏ ਸੀ। ਅੱਜ ਇਹ ਜਿਹੜੀਆਂ ਪਾਰਟੀਆਂ ਹੋਂਦ ਦੇ ਵਿੱਚ ਆਉਂਦੀਆਂ ਨੇ, ਇਹਨਾਂ ਦੇ ਸੱਜਣ ਮਿੱਤਰ ਆਊਟਸੋਰਸ ਕੰਪਨੀਆਂ ਖੋਲ੍ਹ ਲੈਂਦੇ ਨੇ, ਉਹਨਾਂ ਦੇ ਰਾਹੀਂ ਨੌਕਰੀ ਦਿੰਦੇ ਨੇ। ਨੌਕਰੀ ਦੇਣ ਤੋਂ ਬਾਅਦ ਉਹੀ ਸੋਰਸ ਕੰਪਨੀਆਂ ਹਿੱਸਾ ਲੈ ਕੇ ਉਹ ਵਰਕਰ ਦਾ ਮਿਹਨਤ ਦੀ, ਖੂਨ ਪਸੀਨੇ ਦੀ ਕਮਾਈ ਇਹਨਾਂ ਹੀ ਆਕਾਵਾਂ ਕੋ ਦੁਆਰਾ ਪਹੁੰਚਾਉਂਦੇ ਨੇ। ਤੇ ਜਦੋਂ ਉਹ ਆਪਣੇ ਹੱਕ ਮੰਗਣ ਗਏ, ਉਹਨਾਂ ਨੂੰ ਗਾਲਾਂ ਖਾਣੀਆਂ ਪਈਆਂ, ਉਹਨਾਂ ਨੂੰ ਕੁੱਟਿਆ ਗਿਆ। ਤੇ ਮੈਂ ਮੰਗ ਕਰੂੰਗਾ ਕਿ ਸੁੱਤੀ ਸਰਕਾਰ ਜਾਗੇ, ਐਡਮਿਨਿਸਟ੍ਰੇਸ਼ਨ ਜਾਗੇ ਤੇ ਉਹਨਾਂ ਦੇ ਹੱਕ ਉਹਨਾਂ ਨੂੰ ਦਿਵਾਵੇ।
ਕਿ ਉਹਨਾਂ ਨੇ ਨੌਜਵਾਨ ਹੋਣਹਾਰ ਲੀਡਰ ਨੂੰ ਆਪਣੇ ਏਰੀਆ ਵਿੱਚ ਬੁਲਾਇਆ ਔਰ ਆਪਣਾ ਪਿਆਰ ਉਹਦੇ ਅੱਗੇ ਜ਼ਾਹਿਰ ਕੀਤਾ।
ਭਾਈ, ਹੱਥ ਪਿੱਛੇ ਕਰੋ, ਹੱਥ ਹੱਥ ਭਾਜੀ ਪਿੱਛੇ ਕਰੋ। ਹੱਥ ਆਂਦਾ, ਗੁੱਠਾ ਆਂਦਾ ਬੜਾ ਗੁੱਠਾ।
ਕਿਸ ਤਰ੍ਹਾਂ ਦੇਖਦੇ ਹੋ ਜੀ ਇਹਨਾਂ ਲੋਕਾਂ ਤੇ, ਜਿਸ ਤਰ੍ਹਾਂ ਵੋਟਾਂ ਮੰਗਣ ਵਾਸਤੇ ਆ ਰਹੇ, ਕਿੱਦਾਂ ਸਹਿਯੋਗ ਮਿਲ ਰਿਹਾ ਤੁਹਾਨੂੰ?
ਗੁੱਠਾ ਆਂਦਾ ਭਾਜੀ।
ਸਹਿਯੋਗ ਬਹੁਤ ਅੱਛਾ ਮਿਲ ਰਿਹਾ ਜੀ, ਬਹੁਤ ਦੇਖ ਕੇ ਦਿਲ ਨੂੰ ਚੰਗਾ ਲੱਗਿਆ, ਹੌਸਲਾ ਮਿਲਿਆ ਹੈ ਔਰ ਪਤਾ ਲੱਗਦਾ ਹੈ ਕਿ ਅੱਜ ਕੱਲ੍ਹ ਲੋਕ ਜਿਹੜੇ ਨੇ ਉਹ ਪਾਰਟੀਆਂ ਦੇ ਕੈਂਡੀਡੇਟਸ ਤੋਂ ਅੱਕ ਚੁੱਕੇ ਨੇ, ਉਹ ਬਿਲਕੁਲ ਥੱਕ ਗਏ ਨੇ ਦੇਖ ਦੇਖ ਕੇ ਪਾਰਟੀਆਂ ਦੇ ਕੈਂਡੀਡੇਟਸ ਨੂੰ, ਕਿਉਂਕਿ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਹੁੰਦੇ ਨੇ ਉਹ ਗੁਲਾਮ ਹੁੰਦੇ ਨੇ ਪਾਰਟੀਆਂ ਦੇ। ਤੁਹਾਨੂੰ
ਕਿਸ ਤਰ੍ਹਾਂ ਦੇ?
ਅਲਬਰਟ ਦੁਆ ਜੀ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ?
ਐਲਬਰਟ ਦੁਆ ਜੀ ਇਮਾਨਦਾਰ, ਵਫਾਦਾਰ ਔਰ ਹੋਣਹਾਰ ਬੱਚਾ ਹੈ, ਜੋ ਆਉਣ ਵਾਲੇ ਦਿਨਾਂ ਵਿੱਚ ਕਮਿਊਨਿਟੀਜ਼ ਵਾਸਤੇ, ਗਰੀਬਾਂ ਵਾਸਤੇ, ਆਮ ਜਨਤਾ ਵਾਸਤੇ ਆਪਣਾ ਤਨ ਮਨ ਧਨ ਨਾਲ ਜ਼ੋਰ ਲਗਾ ਕੇ ਕੰਮ ਕਰੇਗਾ ਔਰ ਇਸ ਲੁਧਿਆਣਾ ਵੈਸਟ ਦੇ ਏਰੀਆ ਨੂੰ ਹੋਰ ਤਰੱਕੀਆਂ ਦੀ ਬੁਲੰਦੀਆਂ ਤੇ ਲੈ ਕੇ ਜਾਏਗਾ।
ਆਮ ਬੰਦਿਆਂ ਨੂੰ ਕੀ?